ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਮੋਹ ਦੇ ਪਾਣੀ ਵਿੱਚ ਦਰਜ ਅਜਾਇਬ ਸਿੰਘ ਬਾਰੇ ਸ਼ਬਦ ਚਿੱਤਰ। ਯਾਰ ਡਿਫ਼ਾਲਟਰ। ਉਹ ਕੱਦ ਦਾ ਛੋਟਾ ਅਤੇ ਇਹ ਗੱਲ ਵੀ ਸਹੀ ਹੈ ਕਿ ਉਹ ਜਿੰਨਾ ਧਰਤੀ ਤੋਂ ਬਾਹਰ ਓਨਾ ਹੀ ਅੰਦਰ ਨਹੀਂ, ਸਗੋਂ ਥੋੜ੍ਹਾ ਜਿਹਾ ਵੱਧ। ਮਨੋਵਿਗਿਆਨੀ ਤਾਂ ਇਸ ਵਿੱਚ ਅਹਿਸਾਸੇ ਕਮਤਰੀ ਲੱਭ ਲੈਣਗੇ। ਉਹ ਬਚਪਨ ਤੋਂ ਹੀ ਫੱਟੇ ਚੱਕ ਸੀ, ਤੇਜ਼ ਗੋਲੀ ਵਰਗਾ, ਹਰ ਵੇਲੇ ਘੋੜੇ ਵਾਂਗ ਭੱਜਿਆ ਰਹਿੰਦਾ। ਲਾਣੇ ਵਿੱਚ ਆਮ ਪੇਂਡੂ ਜੱਟ ਜ਼ਿਮੀਂਦਾਰਾਂ ਵਾਲੇ ਸਾਰੇ ਹੀ ਭੈੜ ਸਨ। ਜੱਟ ਜੱਟਾਂ ਦੇ ਸਾਲੇ, ਵਿੱਚੇ ਘਾਲੇ ਮਾਲੇ। ਦੋ ਵਿਆਹ ਕਰਵਾ ਲੈਣੇ, ਕਰੇਵਾ ਕਰ ਲੈਣਾ, ਚਾਦਰ ਪਾ ਲੈਣੀ, ਜਰ ਜੋਰੂ ਪਿੱਛੇ ਕਤਲ ਕਰ ਦੇਣੇ ਤਾਂ ਜਾਇਜ਼ ਹੀ ਸੀ। ਕਤਲ ਤਾਂ ਪਾਣੀ ਅਤੇ ਵੱਟ ਪਿੱਛੇ ਵੀ ਕਰਨੇ ਪੈਂਦੇ ਸਨ, ਪਰ ਸ਼ਰੀਕੇਬਾਜ਼ੀ ਵਿੱਚ ਖੰਗੂਰੇ ਪਿੱਛੇ ਕਤਲ ਕਰਨ ਵਾਲੇ ਵੀ ਹੁੰਦੇ ਸਨ, ਕਿਉਂਕਿ ਖੰਗੂਰਿਆਂ ਦਾ ਵੀ ਕੋਈ ਆਪਣਾ ਇਤਿਹਾਸ ਹੁੰਦਾ ਹੈ। ਅਜਿਹੇ ਪਰਿਵਾਰ ਦਾ ਜੰਮਪਲ ਹੈ ਸਾਡਾ ਅਜਾਇਬ। ਪੁਰਾਣਾ ਮਾਲਵਾ, ਜਿਹਨੂੰ ਜੰਗਲ ਵੀ ਆਖਦੇ ਸੀ। ਕੁਝ ਟਿੱਬੇ, ਕੁਝ ਰੋਹੀ, ਬਹੁਤੀ ਬਰਾਨੀ, ਥੋੜ੍ਹੀ ਚਾਹੀ, ਜੌਂ, ਕਣਕ, ਛੋਲੇ, ਸਰ੍ਹੋਂ, ਬਾਜਰਾ ਖੇਤਾਂ ਵਿੱਚ ਕਦੇ ਕੁਝ ਹੋ ਜਾਣਾ, ਕਦੇ ਨਾ ਹੋਣਾ। ਹੁਣ ਤਾਂ ਬੋਤਿਆਂ ਤੇ ਬਲਦਾਂ ਨੂੰ ਟਰੈਕਟਰਾਂ ਟਰਾਲੀਆਂ ਨੇ ਪਿੱਛੇ ਛੱਡ ਦਿੱਤਾ ਹੈ। ਟਿੱਬੇ ਚੱਕੇ ਗਏ, ਕਣਕ ਝੋਨੇ ਨੇ ਨਰਮਾ ਕਪਾਹ ਸਮੇਤ ਸਾਰੀਆਂ ਹੀ ਫਸਲਾਂ ਪਿੱਛੇ ਕਰ ਦਿੱਤੀਆਂ ਹਨ। ਅੱਜ ਕੱਲ੍ਹ ਤਾਂ ਅੰਗੂਰਾਂ ਤੇ ਕਿੰਨੂਆਂ ਦੇ ਬਾਗ ਹਨ, ਨਹਿਰੀ ਪਾਣੀ ਅਤੇ ਵੱਡੀਆਂ ਮੋਟਰਾਂ ਹਨ। ਉਹ ਸਮਾਂ ਹੋਰ ਸੀ ਜਦੋਂ ਅਜਾਇਬ ਨੂੰ ਸਕੂਲ ਪੜ੍ਹਦਿਆਂ ਹੀ ਲੱਗਿਆ ਕਿ ਜ਼ਿੰਦਗੀ ਸਾਲੀ ਉਹੋ ਜਿਹੀ ਨਹੀਂ ਜਿਹੋ ਜਿਹੀ ਹੋਣੀ ਚਾਹੀਦੀ ਹੈ। ਸਰਕਾਰ ਪੇਂਡੂ ਲੋਕਾਂ, ਖਾਸ ਕਰਕੇ ਗਰੀਬਾਂ ਦਾ ਕਚੂੰਬਰ ਕੱਢਣ ਲਈ ਤੁਰੀ ਹੋਈ ਹੈ। ਹੋਰ ਤਾਂ ਹੋਰ ਬੱਸਾਂ ਦੇ ਕਿਰਾਏ ਵਧਾ ਦਿੱਤੇ। ਬਸ ਫੇਰ ਕੀ ਸੀ, ਕਾਲਜਾਂ ਤੋਂ ਚੱਲਿਆ ਅੰਦੋਲਨ ਪਿੰਡਾਂ ਵਿੱਚ ਵੜ ਗਿਆ। ਸਿਆਸੀ ਪਾਰਟੀਆਂ ਨੇ ਉਹੀ ਖੇਡ ਖੇਡੀ ਜਿਹੜੀਆਂ ਉਹ ਜਾਣਦੀਆਂ ਸਨ, ਯਾਨੀ ਕਿ ਯੋਗ ਮੌਕਾ ਦੇਖ ਕੇ ਸਰਕਾਰ ਨੂੰ ਨਿੰਦ ਲਵੋ, ਬਦਨਾਮ ਕਰ ਦਿਓ, ਜਿਸ ਦਾ ਫਾਇਦਾ ਆਉਣ ਵਾਲੀਆਂ ਚੋਣਾਂ 'ਚ ਹੋਵੇਗਾ। ਪਰ ਕਦੇ ਵੀ ਭੁੱਲ ਕੇ ਸੰਘਰਸ਼ ਨੂੰ ਸਹੀ ਦਿਸ਼ਾ ਨਾ ਦਿਓ। ਸੰਘਰਸ਼ ਨੂੰ ਜਿੱਤਣ ਵੱਲ ਤਾਂ ਜਾਣ ਹੀ ਨਾ ਦਿਓ। ਆਖਰ ਵਿਰੋਧੀ ਧਿਰ ਵਾਲਿਆਂ ਨੇ ਵੀ ਤਾਂ ਸਰਕਾਰ 'ਚ ਆਉਣਾ ਹੀ ਹੁੰਦਾ ਹੈ। ਹਰ ਕਾਟੋ ਦੀ ਆਪਣੀ ਵਾਰੀ ਹੁੰਦੀ ਹੈ, ਪਹਿਲੀ ਉਤਰੇ ਦੂਜੀ ਚੜ੍ਹੇ। ਦਰਬਾਰਾ ਸਿੰਘ ਦੀ ਕਾਂਗਰਸ ਸਰਕਾਰ ਸੀ। ਅਕਾਲੀ ਦਲ ਕੁਝ ਦੇਰ ਅੰਦੋਲਨ ਚਲਾ ਕੇ ਚੁੱਪ ਕਰ ਗਿਆ। ਪਾਰਲੀਮਾਨੀ ਰਾਹ ਵਾਲੇ ਸੋਧਵਾਦੀ ਕਾਮਰੇਡ ਵੀ ਭੱਜ ਗਏ। ਹੁਣ ਕਿਰਾਇਆ ਘੋਲ ਦਾ ਸਾਰਾ ਬੋਝ ਨਕਸਲਬਾੜੀ ਲਹਿਰ ਤੋਂ ਪ੍ਰਭਾਵਿਤ ਰਾਜਸੀ ਗਰੁੱਪਾਂ ਦੇ ਵਿਦਿਆਰਥੀ ਵਿੰਗਾਂ ਤੇ ਆਣ ਪਿਆ ਸੀ। ਪੰਜਾਬ ਸਟੂਡੈਂਟ ਯੂਨੀਅਨ ਅਤੇ ਨੌਜਵਾਨ ਭਾਰਤ ਸਭਾ ਨੇ ਸਕੂਲਾਂ ਵਾਲਿਆਂ ਨੂੰ ਨਾਲ ਰਲਾ ਲਿਆ।
ਉਹ ਉਸ ਸਮੇਂ ਦਾ ਰਲਿਆ, ਕਾਲਜਾਂ, ITI ਵਿੱਚ ਪੜ੍ਹਦਾ ਰਿਹਾ ਜਾਂ ਪੜ੍ਹਨ ਦਾ ਨਾਟਕ ਕਰਦਾ ਰਿਹਾ। ਕਦੇ ਪੋਸਟਰ ਲਗਾ ਦਿੱਤੇ, ਕਦੇ ਲਿਟਰੇਚਰ ਵੰਡ ਦਿੱਤਾ, ਕਦੇ ਰੈਲੀ, ਕਦੇ ਮੁਜ਼ਾਹਰਾ ਕਰਵਾ ਦਿੱਤਾ, ਕਦੇ ਗੁੰਡੇ ਮੁਸਟੰਡੇ ਵਿਦਿਆਰਥੀਆਂ ਨੂੰ ਤੰਗ ਕਰਦੇ ਤਾਂ ਉਹ ਛੁਲਕ ਤੇ, ਕਦੇ ਡਰਾਈਵਰਾਂ ਕੰਡਕਟਰਾਂ ਨੇ ਵਿਦਿਆਰਥੀਆਂ ਨੂੰ ਬੱਸ ਤੇ ਨਾ ਚੜ੍ਹਾਇਆ ਤਾਂ ਉਹ ਕੁੱਟ ਦਿੱਤੇ, ਕਦੇ ਕੁੱਟ ਖਾ ਲਈ, ਪੇਸ਼ੀਆਂ ਭੁਗਤ ਲਈਆਂ। ਇਸ ਸਮੇਂ ਤੇਜ਼ ਹਨੇਰੀ ਝੁੱਲੀ ਜਿਸ ਨੇ ਸਰਕਾਰ ਦੇ ਥੰਮ੍ਹ ਹਿਲਾ ਦਿੱਤੇ। ਮੋਟਰਸਾਈਕਲਾਂ ਤੇ ਅਸਾਲਟਾਂ ਦਾ ਜ਼ਮਾਨਾ ਆ ਗਿਆ। ਕੇਸਰੀ ਦਸਤਾਰਾਂ ਅਤੇ ਖੁੱਲ੍ਹੇ ਦਾੜ੍ਹੇ ਕਾਲਜਾਂ ਦਾ ਨਵਾਂ ਫੈਸ਼ਨ ਬਣ ਗਿਆ। ਸਰਕਾਰ ਪ੍ਰਤੀ ਇੰਨੀ ਨਫ਼ਰਤ ਸੀ ਕਿ ਸਰਕਾਰ ਦੀਆਂ ਨੀਹਾਂ ਹਿਲਾਉਣ ਵਾਲੇ, ਪੁਲਿਸ ਨੂੰ ਟਿੱਚ ਜਾਣਨ ਵਾਲੇ ਚੰਗੇ ਲੱਗਣ ਲੱਗ ਪਏ। ਭਾਵੇਂ ਉਹ ਬਹੁਤਾ ਸਰਕਾਰ ਦੀਆਂ ਨੀਹਾਂ ਹਿਲਾਉਣ ਲਈ ਬੱਸਾਂ ਵਿੱਚ ਸਫ਼ਰ ਕਰਦੇ ਜਾਂ ਪਾਰਕਾਂ ਵਿੱਚ ਸੈਰ ਕਰਦੇ, ਨਿਹੱਥੇ ਮੋਨੇ ਹਿੰਦੂਆਂ ਨੂੰ ਹੀ ਮਾਰਦੇ, ਪਰ ਸਭ ਕੁਝ ਉੱਗੜ ਦੁੱਗੜ ਹੋ ਗਿਆ ਸੀ। ਹਰਾ, ਲਾਲ, ਨੀਲਾ, ਕੇਸਰੀ ਸਭ ਘੁਲ ਮਿਲ ਗਏ। ਹੱਥ ਆਏ ਹਥਿਆਰਾਂ ਦਾ ਹੌਸਲਾ ਹੋ ਗਿਆ। ਕਾਰਾਂ ਤੇ ਯਾਰਾਂ ਦਾ ਨਸ਼ਾ ਹੋ ਗਿਆ। ਖਾਲਿਸਤਾਨ ਤੇ ਇਨਕਲਾਬ ਇੱਕੋ ਲੱਗਣ ਲੱਗੇ, ਜੋ ਐਵੇਂ ਪੁਰਾਣੇ ਕਿਤਾਬੀ ਕਾਮਰੇਡਾਂ ਨੂੰ ਸਮਝ ਨਹੀਂ ਸੀ ਆਇਆ, ਪਰ ਛੇਤੀ ਹੀ ਪਤਾ ਲੱਗਿਆ ਇਹ ਤਾਂ ਖੇਡ ਹੀ ਕੋਈ ਹੋਰ ਹੈ। ਫਿਰਕੂ ਸਿਆਸਤ ਤਾਂ ਇੱਕ ਪਾਸੇ ਰਹੀ, ਅੰਦਰ ਤਾਂ ਹੰਨੇ ਹੰਨੇ ਮੀਰੀ ਹੈ। ਧੜੇ ਬਣੇ ਹੋਏ ਸਨ, ਲੁੱਟ ਦੇ ਮਾਲ ਪਿੱਛੇ ਲੜਾਈਆਂ, ਕੋਈ ਕਿਸੇ ਤੇ ਵਿਸ਼ਵਾਸ ਨਹੀਂ ਸੀ ਕਰਦਾ। ਪਤਾ ਹੀ ਨਾ ਲੱਗੇ ਕਿ ਏਜੰਸੀਆਂ ਨੇ ਬੰਦੇ ਛੱਡੇ ਐ ਜਾਂ ਬੰਦਿਆਂ ਨੇ ਏਜੰਸੀਆਂ ਬਣਾ ਰੱਖੀਆਂ। ਸਭ ਘਾਲਾ ਮਾਲਾ ਹੈ। ਦਮ ਦਾ ਕੋਈ ਭਰੋਸਾ ਨਹੀਂ, ਨਿਸ਼ਾਨਾ ਕੋਈ ਸਪਸ਼ਟ ਨਹੀਂ। ਸਭ ਅਜਮੇਰ ਸਿੰਘ ਔਲਖ ਦੇ ਨਾਟਕ ਵਾਲੇ ਅੰਨ੍ਹੇ ਨਿਸ਼ਾਨਚੀ ਹਨ। ਆਪਾ ਧਾਪੀ ਪਈ ਹੋਈ ਸੀ। ਚੰਗੀ ਤੇ ਸਿਆਣੀ ਗੱਲ ਕਰਨ ਵਾਲੇ ਨੂੰ ਨਾਲ ਦੇ ਹੀ ਮਾਰ ਦਿੰਦੇ ਸੀ। ਲੈ, ਵੱਡਾ ਸਿਆਣਾ ਬਣਦਾ, ਜ਼ਰੂਰ ਕਿਸੇ ਦਾ ਏਜੰਟ ਹੋਊ। ਸਮਾਜ ਸੁਧਾਰ ਕਰਨ ਦੀ ਥਾਂ ਤੇ ਖੁਆਰ ਕਰਕੇ ਵੱਧ ਨਜ਼ਾਰਾ ਲੈਂਦੇ। ਨਿੱਜੀ ਕਿੜਾਂ ਲਈ ਸਿਧਾਂਤ ਕੱਢ ਲਏ ਜਾਂਦੇ। ਸਿਧਾਂਤਕ ਗੱਲਾਂ ਨੂੰ ਰੋਲਣ ਲਈ ਹਊ ਅੱਗੇ ਆ ਜਾਂਦੀ। ਸਾਡਾ ਬੰਦਾ ਅਜਾਇਬ ਸੰਵੇਦਨਸ਼ੀਲ ਤੇ ਦਲੇਰ ਤਾਂ ਸੀ ਹੀ, ਪਰ ਡਾਢਾ ਆਵਾਜ਼ਾਰ ਹੋ ਗਿਆ। ਨਾ ਘਰੇ ਮੁੜਨ ਜੋਗਾ, ਨਾ ਲਹਿਰ ਚੰਗੀ ਲੱਗੇ। ਮਰਜੂ ਜਾਂ ਮਾਰ ਦੂੰ ਦੀ ਖੇਡ ਖੇਡ ਕੇ ਆਪੂੰ ਬਣੇ ਕਮਾਂਡਰਾਂ ਤੋਂ ਵੀ ਵੱਡਾ ਕਮਾਂਡਰ ਬਣਨ ਦੀ ਲਾਲਸਾ ਖਤਮ ਹੋ ਗਈ। ਇੱਕੋ ਰਾਹ ਬਚਿਆ, ਇੱਥੋਂ ਨਿਕਲਿਆ ਜਾਵੇ। ਜਿੱਥੇ ਚਾਹ ਉੱਥੇ ਰਾਹ। ਜਾਅਲੀ ਪਾਸਪੋਰਟ ਅਸਲੀ ਬਣ ਗਏ ਅਤੇ ਅਸਲੀ ਬੰਦਾ ਜਾਅਲੀ ਹੋ ਗਿਆ। ਯੂਰਪ ਦੇ ਦੇਸ਼ ਜਰਮਨੀ ਆ ਡੇਰੇ ਲਾਏ। ਦੁਚਿੱਤੀ ਵਿੱਚ ਜਿਹੜੇ ਪਿੱਛੇ ਰਹਿ ਗਏ, ਮਾਰੇ ਗਏ, ਸ਼ਹੀਦੀਆਂ ਪਾ ਗਏ, ਖਬਰਾਂ ਦੱਸਦੀਆਂ ਨੇ ਕਿ ਕੋਈ ਹੋਰ ਨਹੀਂ, ਉਹ ਖੁਦ ਮਾਰਿਆ ਗਿਆ। ਬਿਲਕੁਲ ਨਾਲ ਰਹਿਣ ਵਾਲੇ ਬਹੁਤ ਦੂਰ ਚਲੇ ਗਏ ਤੇ ਜਿਹੜੇ ਅੱਜ ਕੱਲ੍ਹ ਨਾਲ ਰਹਿੰਦੇ ਸਨ, ਉਹ ਦਿਲੋਂ ਬਹੁਤ ਦੂਰ ਰਹਿੰਦੇ ਸਨ।
ਹੁਣ ਫਸਿਆ ਕੀ ਕਰਦਾ, ਪਿੱਛੇ ਮੁੜਿਆ ਨਹੀਂ ਸੀ ਜਾ ਸਕਦਾ। ਅਸਾਈਲਮ ਲਈ ਅਰਜ਼ੀ ਲਾਈ, ਦੂਜਿਆਂ ਦੀਆਂ ਸੱਚੀਆਂ ਤੇ ਆਪਣੀਆਂ ਝੂਠੀਆਂ ਕਹਾਣੀਆਂ ਘੜੀਆਂ। ਸਾਰੇ ਰਿਪੋਰਟ ਹੋ ਗਏ, ਕੁਝ ਡਿਪੋਰਟ ਹੋ ਗਏ, ਕੁਝ ਜੇਲ੍ਹ ਵਿੱਚ ਸੜ ਰਹੇ ਹਨ, ਕੁਝ ਦੀ ਅਸਾਈਲਮ ਲੱਗ ਗਈ। ਉਹ ਉਹਨਾਂ ਵਿੱਚੋਂ ਸੀ ਜਿਨ੍ਹਾਂ ਨੂੰ ਅਸਾਈਲਮ ਦਾ ਵਰਦਾਨ ਸਦਾ ਲਈ ਸਰਾਪ ਵਾਂਗ ਲੱਗਿਆ, ਭਾਵ ਸਦਾ ਲਈ ਦੇਸ਼ ਨਿਕਾਲਾ। ਪਰ ਇਹ ਵਰਦਾਨ ਪਾਉਣ ਲਈ ਉਸ ਨੂੰ ਦੇਸ਼-ਦੇਸ਼ ਭਟਕਣਾ ਪਿਆ। ਕਦੇ ਜਰਮਨ, ਕਦੇ ਫਰਾਂਸ, ਕਦੇ ਗ੍ਰੀਸ, ਅਖੀਰ ਬੈਲਜੀਅਮ ਨੇ ਢੋਈ ਦਿੱਤੀ। ਅਸਲ ਵਿੱਚ ਤਾਂ ਇਹਨਾਂ ਸਾਰਿਆਂ ਦੀ ਹੀ ਇੰਟਰਨੈਸ਼ਨਲ ਸਮਝ ਸ਼ੰਭੂ ਬਾਰਡਰ ਤੱਕ ਹੀ ਸੀ, ਪਰ ਵਿਦੇਸ਼ਾਂ ਵਿੱਚ ਸੁਣੀਆਂ ਸੁਣਾਈਆਂ ਕਹਾਣੀਆਂ ਹੀ ਸੰਬੰਧਿਤ ਦੇਸ਼ਾਂ ਦੀਆਂ ਨੀਤੀਆਂ ਜਾਪਦੀਆਂ ਸਨ ਅਤੇ ਹੱਡੀਂ ਹੰਢਾਏ ਅਨੁਭਵ ਹੀ ਉਹਨਾਂ ਨੂੰ ਆਪਣੇ ਵਿਚਾਰਾਂ ਦੀ ਪੁਸ਼ਟੀ ਜਾਪਦੇ ਸੀ। ਜੇਬ ਵਿਚਲੇ ਪੈਸੇ ਖਤਮ, ਪਿੱਛੇ ਆਉਣ ਦੀ ਸੰਭਾਵਨਾ ਨਹੀਂ, ਰੋਟੀ ਦੇ ਲਾਲੇ, ਕੱਪੜਿਆਂ ਦੀ ਫਿਕਰ, ਸਿਰ ਤੇ ਛੱਤ ਦੀ ਲੋੜ, ਰੋਟੀ, ਕੱਪੜਾ ਔਰ ਮਕਾਨ ਸਭ ਤੋਂ ਮਹਾਨ ਲੱਗਣ ਲੱਗੇ। ਦੇਸ਼ ਵਿੱਚ ਸਭ ਕੁਝ ਹੀ ਸੀ, ਪਰ ਹੁਣ ਕੁਝ ਵੀ ਨਹੀਂ ਸੀ। ਕੰਮ ਦੀ ਲੋੜ ਸੀ। ਆਪਣੇ ਮੁਲਕ ਕੁਝ ਸਿੱਖਿਆ ਹੀ ਨਹੀਂ ਸੀ। ਖੇਤੀਬਾੜੀ ਤਾਂ ਪਿਤਾ ਪੁਰਖੀ ਕਿੱਤਾ ਸੀ, ਚੰਗਾ ਮਾੜਾ ਥੋੜ੍ਹਾ ਬਹੁਤਾ ਆ ਜਾਂਦਾ ਸੀ, ਪਰ ਇੱਥੇ ਜ਼ਮੀਨ ਕੌਣ ਦਿੰਦਾ? ਦੇਸ਼ ਵਿੱਚ ਸਿੱਖਿਆ ਦੇ ਨਾਂ ਤੇ ਕੁਝ ਨਹੀਂ ਸੀ ਸਿੱਖਿਆ। ਪੰਜਾਬੀ ਕਿਸੇ ਨੂੰ ਉੱਥੇ ਆਉਂਦੀ ਨਹੀਂ ਸੀ। ਉਸ ਦਾ ਅੰਗਰੇਜ਼ੀ ਵੱਲ ਤਾਂ ਵੈਸੇ ਹੀ ਹੱਥ ਤੰਗ ਸੀ। ਦੂਜਾ ਉਹ ਮੁਲਕ ਕਿਹੜਾ ਅੰਗਰੇਜ਼ੀ ਜਾਣਦੇ ਸੀ। ਇਉਂ ਪਰਦਾ ਢਕਿਆ ਗਿਆ। ਜਿੰਨੀ ਗੱਲ ਸਮਝਣੀ ਸਮਝਾਉਣੀ ਹੁੰਦੀ, ਸਭ ਇਸ਼ਾਰਿਆਂ ਨਾਲ ਚੱਲਦੀ। ਸੋ ਗੱਲਾਂ ਤਾਂ ਜਰਮਨ, ਫਰਾਂਸੀਸੀ ਸਭ ਵਿੱਚ ਹੀ ਕਰਨੀਆਂ ਪਈਆਂ, ਪਰ ਸ਼ਬਦਾਂ ਤੇ ਇਸ਼ਾਰਿਆਂ ਨੇ ਸਾਥ ਦਿੱਤਾ। ਵਿਆਹ ਕਰਨਾ ਕਿਤੇ ਦੂਰ ਖੜ੍ਹੀਆਂ ਰਹੀਆਂ। ਕੋਲ ਕੋਈ ਸਰਮਾਇਆ ਵੀ ਨਹੀਂ ਸੀ ਕਿ ਕੋਈ ਬੰਦਾ ਆਪਣਾ ਕਾਰੋਬਾਰ ਖੜ੍ਹਾ ਕਰ ਲਵੇ। ਸਰਮਾਇਆ, ਹੁਨਰ ਤੇ ਭਾਸ਼ਾ ਤੋਂ ਬਗੈਰ ਪ੍ਰਵਾਸੀ ਕੋਲ ਇੱਕ ਹੀ ਢੋਈ ਹੁੰਦੀ ਹੈ ਕਿ ਉਹ ਮਾਰਕਸ ਦੇ ਕਲਪੇ ਪ੍ਰੋਲੇਤਾਰੀਏ ਦੀ ਪ੍ਰਤੀਨਿਧ ਚੀਜ਼ ਆਪਣੀ ਮਿਹਨਤ ਵੇਚੇ ਅਤੇ ਉੱਥੇ ਵੇਚੇ ਜਿੱਥੋਂ ਰੋਟੀ ਲੱਭ ਜਾਏ। ਅਕਸਰ ਦੇਸ਼ ਵਿੱਚ ਪ੍ਰਵਾਸੀ ਸਭ ਤੋਂ ਪਹਿਲਾਂ ਹੋਟਲਾਂ, ਰੈਸਟੋਰੈਂਟਾਂ ਵਿੱਚ ਕੰਮ ਲੱਭਦਾ ਹੈ, ਕਿਉਂਕਿ ਉੱਥੇ ਘੱਟੋ ਘੱਟ ਕੁਝ ਖਾਣ ਨੂੰ ਮਿਲ ਜਾਂਦਾ ਹੈ। ਵੈਸੇ ਬੰਦਾ ਕੰਮ ਕਰਦਾ ਕਰਦਾ ਖੁਸ਼ਬੂ ਨਾਲ ਹੀ ਰੱਜ ਜਾਂਦਾ ਹੈ। ਜਾਂ ਫਿਰ ਨਵੇਂ ਘਰ ਬਣਾਉਣ ਲਈ ਮਜ਼ਦੂਰੀ ਕਰਦਾ ਹੈ, ਕਿਉਂਕਿ ਉੱਥੇ ਮੁਫਤ ਵਿੱਚ ਰਹਿਣ ਦਾ ਜੁਗਾੜ ਹੋ ਜਾਂਦਾ ਹੈ। ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਲਈ ਟੈਕਸੀ ਕਰਨੀ ਪੈਂਦੀ ਹੈ। ਇੰਜ ਰਾਹਾਂ ਦੇ ਭੇਤੀ ਹੋ ਜਾਂਦੇ ਹਨ। ਇਸ ਕਰਕੇ ਘੱਟ ਪੜ੍ਹੇ ਲਿਖੇ ਗੈਰ ਹੁਨਰੀ ਪ੍ਰਵਾਸੀ ਪਹਿਲਾਂ ਕੁੱਕ, ਬਹਿਰੇ, ਮਜ਼ਦੂਰ, ਮਿਸਤਰੀ, ਕਾਰਾਂ ਟਰੱਕਾਂ ਦੇ ਡਰਾਈਵਰ ਹੀ ਬਣਦੇ ਹਨ। ਇਹਨਾਂ ਵਿੱਚੋਂ ਹਿੰਮਤੀ ਉੱਦਮੀ ਲੋਕ ਫਿਰ ਆਪਣੇ ਰੈਸਟੋਰੈਂਟ, ਆਪਣਾ ਰੀਅਲ ਅਸਟੇਟ ਤੇ ਆਪਣਾ ਟਰਾਂਸਪੋਰਟ, ਪੈਟਰੋਲ ਪੰਪ ਖੜ੍ਹਾ ਕਰ ਲੈਂਦੇ ਹਨ। ਜ਼ਿੰਦਗੀ ਵਿੱਚ ਇਹ ਬਹੁਤੇ ਗੈਰ ਸਿੱਖਿਅਤ ਪ੍ਰਵਾਸੀ ਪੰਜਾਬੀਆਂ ਦਾ ਮਨਪਸੰਦ ਰੂਟ ਹੈ, ਜਿਸ ਨੂੰ ਫੜ ਕੇ ਉਹ ਜ਼ੀਰੋ ਤੋਂ ਹੀਰੋ ਬਣਦੇ ਹਨ। ਸੋ ਸਾਡੇ ਹੀਰੋ ਨੇ ਵੀ ਭਾਂਡੇ ਧੋਤੇ, ਸਬਜ਼ੀਆਂ ਚੀਰੀਆਂ, ਪੀਜ਼ਾ ਬਣਾਉਣਾ ਸਿੱਖਿਆ ਤੇ ਪੀਜ਼ੇ ਦਾ ਮਾਸਟਰ ਹੋ ਗਿਆ।
ਇਟਲੀ ਦਾ ਪੀਜ਼ਾ ਜਰਮਨ ਵਿੱਚ ਬੜਾ ਖਾਧਾ ਜਾਂਦਾ ਹੈ, ਪਰ ਉਸ ਨੇ ਇਟਾਲੀਅਨ ਪੀਜ਼ਾ ਬਣਾਉਣ ਵਿੱਚ ਇਟਾਲੀਅਨ ਵੀ ਪਿੱਛੇ ਛੱਡ ਦਿੱਤੇ। ਯੂਰਪੀ ਖਾਣੇ ਬਣਾਉਣ ਦਾ ਭੁੱਸ ਪੈ ਗਿਆ। ਇੱਕ ਨੰਬਰ ਦਾ ਕੁੱਕ ਬਣ ਗਿਆ। ਸਾਈਆਂ ਮਿਲਣ ਲੱਗ ਪਈਆਂ। ਕੁਝ ਖਿਆਲ ਆਇਆ ਕਿ ਘਰਦਿਆਂ ਨੂੰ ਮਿਲਿਆ ਜਾਵੇ, ਆਪਣੇ ਦੇਸ ਜਾਇਆ ਜਾਵੇ, ਆਪਣਾ ਘਰ ਵਸਾਇਆ ਜਾਵੇ। ਪਰ ਆਪਣੇ ਦੇਸ ਪੈਰ ਪੈਰ ਤੇ ਪਹਿਰੇ, ਨਾਕੇ, ਥਾਣੇ, ਜੇਲ੍ਹਾਂ ਉਡੀਕਦੀਆਂ ਸਨ। ਦੇਸ ਵਿੱਚ ਜਦੋਂ ਲਹਿਰ ਦੀ ਉਤਰਾਈ ਸ਼ੁਰੂ ਹੋਈ ਤਾਂ ਭਗੌੜਾ ਐਲਾਨ ਦਿੱਤਾ। ਜਦੋਂ ਪਤਾ ਲੱਗਿਆ ਕਿ ਉਹ ਦੇਸ ਛੱਡ ਗਿਆ ਹੈ, ਹੁਣ ਉਸ ਦੇ ਵਾਪਸ ਮੁੜਨ ਦਾ ਕੋਈ ਡਰ ਨਹੀਂ ਅਤੇ ਉਸ ਤੋਂ ਹੁਣ ਕੋਈ ਖਤਰਾ ਵੀ ਨਹੀਂ, ਤਾਂ ਹਰ ਨਵੇਂ ਪੁਰਾਣੇ ਕੇਸ ਵਿੱਚ ਉਸ ਦਾ ਨਾਂ ਪਾਉਣਾ ਹੋਰ ਵੀ ਸੌਖਾ ਹੋ ਗਿਆ। ਵੈਸੇ ਵੀ ਥਾਣੇ ਦੇ ਕਾਗਜ਼ਾਂ ਵਿੱਚ ਕਈ ਖਾਨੇ ਭਰਨੇ ਹੁੰਦੇ ਹਨ। ਇਹ ਖਾਲੀ ਖਾਨੇ ਮੁਨਸ਼ੀ ਨੂੰ ਕਹਿੰਦੇ ਰਹਿੰਦੇ ਹਨ ਕਿ ਆਪਣੀ ਬਦਲੀ ਤੋਂ ਪਹਿਲਾਂ ਆਪਣੇ ਪੈੱਨ ਨਾਲ ਅਤੇ ਆਪਣੀ ਸਿਆਹੀ ਨਾਲ ਬੰਦਿਆਂ ਦੇ ਨਾਂ ਭਰ ਕੇ ਜਾਈਂ। ਲੁੱਟਾਂ ਖੋਹਾਂ ਹੁੰਦੀਆਂ, ਕਤਲ ਹੁੰਦੇ, ਡਾਕੇ ਪੈਂਦੇ, ਪੁਲਿਸ ਨੂੰ ਪਤਾ ਹੁੰਦਾ ਕਿ ਕਿਸ ਨੇ ਕੀਤੇ, ਪਰ ਪੁਲਿਸ ਨੇ ਅਸਲ ਨਾਂ ਪਾ ਕੇ ਕੋਈ ਮੁਸੀਬਤ ਨਹੀਂ ਸਹੇੜਨੀ ਹੁੰਦੀ। ਉਸ ਨੂੰ ਅਜਿਹੇ ਨਾਵਾਂ ਦੀ ਤਲਾਸ਼ ਹੁੰਦੀ ਹੈ ਜਿਹੜੇ ਸੱਚੇ ਲੱਗਣ ਪਰ ਹੋਣ ਨਾ। ਪਰ ਦੂਜੇ ਪਾਸੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਪਿੱਛੋਂ ਪਿੰਡ ਬਾਪ ਦਾ ਸੁਨੇਹਾ ਆਇਆ, ਤੂੰ ਆ ਜਾ, ਨਹੀਂ ਤਾਂ ਆਪਣੀ ਪੀੜ੍ਹੀ ਅੱਗੇ ਨਹੀਂ ਤੁਰਨੀ। ਉਸ ਦਾ ਕਦੇ ਜੀ ਕਰਦਾ ਕਿ ਇਨਕਲਾਬ ਆਏ ਤੋਂ ਪਿੰਡ ਵਿੱਚ ਸਾਂਝੀ ਖੇਤੀ ਕਰਾਂਗੇ। ਕਦੇ ਉਸ ਨੂੰ ਲੱਗਦਾ ਕਿ ਹੁਣ ਖਾਲਿਸਤਾਨ ਦੀ ਧਰਤੀ ਤੇ ਹੀ ਜਾ ਕੇ ਵਾਪਸ ਪੈਰ ਧਰਾਂਗੇ। ਪਰ ਉਹ ਆਪਣੇ ਹੀ ਦੇਸ ਵਿੱਚ ਖਾਕੀ ਪਰਛਾਵਿਆਂ ਤੋਂ ਬਚਦਾ, ਹਵਾਵਾਂ ਨੂੰ ਦੱਸਦਾ, ਰੁੱਖਾਂ ਨਾਲ ਗੱਲ ਸਾਂਝੀ ਕਰਦਾ, ਪਾਣੀਆਂ ਨੂੰ ਭੇਤ ਦੇ ਕੇ ਦੇਸ ਆ ਗਿਆ। ਇੰਜ ਹੀ ਜਿਵੇਂ ਰਾਤ ਬਰਾਤੇ ਆਸ਼ਿਕ ਮਸ਼ੂਕ ਨੂੰ ਮਿਲਣ ਆ ਜਾਂਦਾ ਹੈ, ਜਿਸ ਦਾ ਮਸ਼ੂਕ ਤੋਂ ਇਲਾਵਾ ਰਾਹਾਂ, ਰੁੱਖਾਂ, ਚੰਨ, ਤਾਰਿਆਂ ਤੇ ਬੱਦਲਾਂ ਨੂੰ ਪਤਾ ਹੁੰਦਾ ਹੈ। ਉਹ ਆਇਆ, ਸਭ ਨਵਿਆਂ ਪੁਰਾਣਿਆਂ ਨੂੰ ਮਿਲਦਾ। ਉਹਦੇ ਨਵੇਂ ਬਣਾਏ ਤੱਤੇ ਯਾਰ ਸ਼ਹੀਦੀਆਂ ਪਾ ਗਏ ਸੀ ਜਾਂ ਫਿਰ ਪੁਲਿਸ ਦੇ ਟਾਊਟ ਬਣ ਗਏ ਸਨ ਅਤੇ ਕੁਝ ਸਫਲ ਕਾਰੋਬਾਰੀ ਵੀ ਬਣ ਚੁੱਕੇ ਸਨ ਅਤੇ ਸਫਲ ਸਿਆਸਤਦਾਨ ਬਣਨ ਦੀ ਮਸ਼ਕ ਵਿੱਚ ਲੱਗੇ ਹੋਏ ਸਨ। ਕੁਝ ਤਾਂ ਸਰਕਾਰੀ ਅਫਸਰ ਵੀ ਹੋ ਗਏ ਸਨ। ਪੁਰਾਣੇ ਚੀੜ੍ਹੇ ਕਾਮਰੇਡਾਂ ਨੇ ਘਰ ਵਾਪਸੀ ਦੇ ਅਰਥ ਸਮਝ ਲਏ ਸਨ। ਘਰ ਬਣਾਉਣ ਦੀਆਂ ਗੱਲਾਂ ਹੋਣ ਲੱਗ ਪਈਆਂ ਸਨ। ਘਰ ਵਸ ਗਿਆ। ਦੁਨੀਆਦਾਰੀ ਪੱਖੋਂ ਮੁੰਡਾ ਬਾਹਰ ਸੀ, ਇੱਧਰ ਜ਼ਮੀਨ ਸੀ, ਦਾਜ ਦਹੇਜ ਤੋਂ ਪਰੇ, ਪਰ ਸੀ ਤਾਂ ਭਗੌੜਾ ਹੀ ਨਾ। ਕੁੜੀ ਦੇ ਕਾਮਰੇਡ ਪਿਓ ਨੂੰ ਇਹ ਕੋਈ ਗੱਲ ਹੀ ਨਾ ਲੱਗੀ। ਉਸ ਨੂੰ ਪਤਾ ਸੀ ਕਿ ਹਕੂਮਤ ਦਾ ਭਗੌੜਾ ਬਾਗੀ ਤੇ ਇਨਕਲਾਬੀ ਵੀ ਹੁੰਦਾ ਹੈ। ਕੁੜੀ ਬੈਲਜੀਅਮ ਪਹੁੰਚ ਗਈ। ਜਵਾਨੀ ਦਾ ਜ਼ੋਰ ਸੀ, ਅੱਖਾਂ ਵਿੱਚ ਸੁਪਨੇ ਸੀ, ਬੱਚੇ ਹੋਏ।
ਕਬੀਲਦਾਰੀ ਪਈ, ਆਪਣਾ ਕਾਰੋਬਾਰ ਸ਼ੁਰੂ ਕੀਤਾ। ਰੈਸਟੋਰੈਂਟ ਖੋਲ੍ਹਿਆ, ਸਟੋਰ ਚਾਲੂ ਕੀਤਾ। ਹੁਣ ਗੋਰੇ ਗੋਰੀਆਂ, ਅਫਗਾਨੀਆਂ ਤੋਂ ਲੈ ਕੇ ਪਹਾੜੀ ਭਾਰਤੀਆਂ ਤੱਕ ਲੋਕ ਉਸ ਕੋਲ ਕੰਮ ਕਰਦੇ ਹਨ। ਜਿਨ੍ਹਾਂ ਚੀਜ਼ਾਂ ਦੀ ਇੰਡੀਆ ਵਿੱਚ ਕੋਈ ਸਿੱਕ ਰੱਖਦਾ ਹੈ, ਉਹ ਉਸ ਕੋਲ ਹੈ। ਮਕਾਨ ਹੈ, ਦੁਕਾਨ ਹੈ, ਕਾਰ ਹੈ, ਚੱਲਦਾ ਕਾਰੋਬਾਰ ਹੈ, ਬੱਚੇ ਪੜ੍ਹਦੇ ਹਨ, ਸੁਘੜ ਸਿਆਣੀ ਨਾਰ ਹੈ, ਜਿਸ ਨੂੰ ਉਹ ਭਾਸ਼ਾ ਵੀ ਆਉਂਦੀ ਹੈ ਜੋ ਬਹੁਤੇ ਪੰਜਾਬੀਆਂ ਨੂੰ ਆਉਂਦੀ ਨਹੀਂ, ਭਾਵ ਡੱਚ। ਯੂਰਪ ਵਿੱਚ ਸੋਸ਼ਲ ਸਿਕਿਉਰਿਟੀ ਹੈ, ਹੁਣ ਕੋਈ ਫਿਕਰ ਨਹੀਂ, ਪਰ ਅਜੇ ਵੀ ਪੰਜਾਬ ਦਾ ਫਿਕਰ ਹੈ। ਫਿਕਰ ਹੀ ਨਹੀਂ, ਫਿਕਰ ਦੀ ਬਾਂਹ ਫੜੀ ਹੋਈ ਹੈ। ਖੁੱਲ੍ਹੀ ਅੱਖ ਵਾਲਾ ਬੰਦਾ ਹੈ, ਅਨੁਭਵ ਨਾਲ ਸਿਆਸਤ ਜਾਣੀ ਹੈ, ਸਾਰੀ ਦੁਨੀਆ ਦੀ ਸਿਆਸਤ ਬਾਰੇ ਜਾਣਦਾ ਹੈ, ਪਰ ਉਸ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ। ਮੇਜ਼ਬਾਨ ਦੇਸ਼ ਭਾਵ ਬੈਲਜੀਅਮ ਦਾ ਕੋਈ ਪ੍ਰਧਾਨ ਮੰਤਰੀ ਅਸਤੀਫਾ ਦੇਵੇ, ਭਾਵੇਂ ਸਰਕਾਰ ਟੈਕਸ ਵਧਾ ਦੇਵੇ, ਜੇਬ ਖਾਲੀ ਕਰ ਲਵੇ, ਉਸ ਨੂੰ ਯਕੀਨ ਹੈ ਕਿ ਇਹ ਲੋਕ ਆਪਣਾ ਵੀ ਖਿਆਲ ਰੱਖਣਗੇ ਤੇ ਜਿੰਨਾ ਸੰਭਵ ਹੋ ਸਕਿਆ ਸਾਡਾ ਵੀ। ਉਸ ਨੂੰ ਪਤਾ ਹੈ ਕਿ ਸਾਰਾ ਢਾਂਚਾ ਲੁੱਟ ਤੇ ਖੜ੍ਹਾ ਹੈ, ਪਰ ਉਹ ਲੁੱਟ ਦੇ ਯੂਰਪੀ ਢੰਗ ਨੂੰ ਆਖਰ ਸੁਪਨਮਈ ਇਨਕਲਾਬ ਆਉਣ ਤੱਕ ਜਾਇਜ਼ ਮੰਨੀ ਬੈਠਾ ਹੈ। ਪਰ ਪੰਜਾਬ ਦੀ ਇੱਕ ਇੱਕ ਖਬਰ ਉੱਤੇ ਉਸ ਦੀ ਨਜ਼ਰ ਹੁੰਦੀ ਹੈ। ਬੈਲਜੀਅਮ ਨਾਲੋਂ ਉਸ ਨੂੰ ਪੰਜਾਬ ਦਾ ਫਿਕਰ ਵਧੇਰੇ ਹੈ। ਉੱਠਣ ਸਾਰ ਸਭ ਤੋਂ ਪਹਿਲਾਂ ਕੰਮ ਇੰਟਰਨੈਟ ਤੇ ਪਏ ਪੰਜਾਬੀ ਅਖਬਾਰ, ਟੈਂਡਰਾਂ ਤੋਂ ਲੈ ਕੇ ਭੋਗ ਤੱਕ ਦੇ ਇਸ਼ਤਿਹਾਰਾਂ ਨੂੰ ਸਭ ਨੂੰ ਪੜ੍ਹਦਾ ਹੈ। ਫਿਰ ਇਲਾਕੇ ਦੇ ਦੋਸਤਾਂ ਮਿੱਤਰਾਂ ਨੂੰ ਨਹੀਂ, ਸਿੱਧਾ ਪੱਤਰਕਾਰਾਂ ਤੋਂ ਡਿਟੇਲ ਪੁੱਛਦਾ ਹੈ। ਉਹ ਪੰਜਾਬ ਦੀ ਸਰਹੱਦ ਟੱਪੇ ਬਗੈਰ ਰੋਜ਼ ਪੰਜਾਬ ਦੀ ਯਾਤਰਾ ਕਰਦਾ ਹੈ। ਉਸ ਦੇ ਅੰਦਰ ਅਜੇ ਵੀ ਬਦਲਾਅ ਦਾ ਪਰਚਮ ਝੂਲਦਾ ਹੈ। ਕਦੇ ਉਸ ਨੂੰ ਆਪਣੇ ਆਪ ਵਿੱਚ ਆਪਣੀਆਂ ਆਸਾਂ ਦਾ ਬੂਰ ਦਿਖਾਈ ਪੈਂਦਾ ਹੈ। ਉਸ ਨੂੰ ਲੱਗਿਆ ਸੀ ਕਿ ਸ਼ਾਇਦ ਦੇਸ਼ ਸੁਧਰ ਗਿਆ। ਉਸ ਕੋਲ ਯੂਰਪ ਤੋਂ ਸਿੱਖੀਆਂ ਬੜੀਆਂ ਕਾਰੋਬਾਰੀ ਤਕਨੀਕਾਂ ਹਨ, ਜਿਹੜੀਆਂ ਉਹ ਪੰਜਾਬ ਵਿੱਚ ਸਿਖਾਉਣੀਆਂ ਚਾਹੁੰਦਾ ਹੈ, ਪਰ ਕੋਈ ਆਉਣ ਤਾਂ ਦੇਵੇ। ਡਰ ਹੈ ਕਿ ਫੜ ਕੇ ਅੰਦਰ ਕਰ ਦੇਣਗੇ। ਪੰਜਾਬ ਵਿੱਚ ਇਹ ਵੀ ਭਰਮ ਕਦੇ ਨਹੀਂ ਟੁੱਟਦਾ ਕਿ NRI ਕੋਲ ਬਹੁਤ ਪੈਸਾ ਹੁੰਦਾ ਹੈ। ਕੁੱਕੜ ਫੂਡ ਇੰਡਸਟਰੀ ਵਿੱਚ ਅਜਾਇਬ ਦੀ ਮਹਾਰਤ ਹੈ। ਉਸ ਦੇ ਸ਼ਬਦਾਂ ਵਿੱਚ ਫੂਡ ਐਂਡ ਪ੍ਰੋਸੈਸਿੰਗ ਮੰਤਰੀ ਤਾਂ ਸਿਮਰੋ ਬਣੀ ਬੈਠੀ ਸੀ, ਜੋ ਵੋਟਾਂ ਵੇਲੇ ਅਜੇ ਵੀ ਮੇਰੇ ਬਾਪ ਦੇ ਮੰਜੇ ਤੇ ਬੈਠ ਕੇ ਆਖ ਆਉਂਦੀ ਹੈ, ਕਾਲੀ ਸੂਚੀ ਤਾਂ ਪਾੜਤੀ, ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਜਾਵੇ। ਪਰ ਦੇਸ਼ ਬੈਠੇ ਬਾਪ ਤੇ ਪਰਦੇਸ ਬੈਠੇ ਪੁੱਤਰ ਦੋਹਾਂ ਨੂੰ ਪਤਾ ਹੈ ਕਿ ਸੱਚ ਕੀ ਹੈ। ਅੱਜ ਕੱਲ੍ਹ ਉਹ ਪੱਛਮੀ ਲਿਬਰਲ ਡੈਮੋਕ੍ਰੇਸੀ ਦੇ ਗੁਣ ਗਾਉਂਦਾ ਹੈ। ਗਾਵੇ ਵੀ ਕਿਉਂ ਨਾ, ਸ਼ਰਨ ਦਿੱਤੀ ਹੈ, ਆਸਰਾ ਦਿੱਤਾ ਹੈ, ਖਾਣ ਕਮਾਉਣ ਅਤੇ ਖੁੱਲ੍ਹ ਕੇ ਜ਼ਿੰਦਗੀ ਜਿਉਣ ਦੀ ਆਜ਼ਾਦੀ ਦਿੱਤੀ ਹੈ। ਹੁਣ ਉਸ ਨੂੰ ਖਾਲਿਸਤਾਨ ਦਾ ਸੁਪਨਾ ਡਰਾਉਣਾ ਜਾਪਦਾ ਹੈ। ਹਿੰਸਾ ਤੋਂ ਤੌਬਾ ਕਰੀ ਬੈਠਾ ਹੈ, ਪਰ ਲੀਡਰਾਂ ਲਈ ਮੋਟੀਆਂ-ਮੋਟੀਆਂ ਗਾਲਾਂ ਕੱਢਦਾ, ਹਰ ਸਾਹ ਨਾਲ ਪੰਜਾਬ ਦੀ ਖੈਰ ਮੰਗਦਾ ਹੈ। ਸਾਰਾ ਪਰਿਵਾਰ ਬੜਾ ਖੁਸ਼ਮਿਜਾਜ਼ ਹੈ ਤੇ ਬਹੁਤਾ ਸਮਾਂ ਇੱਕ ਦੂਜੇ ਨੂੰ ਟਿੱਚਰਾਂ ਕਰੀ ਜਾਂਦਾ ਹੈ।
ਸ਼ਾਇਦ ਇਸ ਦਾ ਕਾਰਨ ਇਹ ਵੀ ਹੋਵੇ ਕਿ ਇਕੱਲੇ ਰਹਿੰਦੇ ਹੋਣ ਕਾਰਨ ਹਾਸਾ ਠੱਠਾ ਵੀ ਆਪੋ ਵਿੱਚ ਹੀ ਕਰਨਾ ਹੁੰਦਾ ਹੈ। ਫੱਟੇ ਚੱਕ ਦੀ ਪਤਨੀ ਰਾਜ ਕੋਈ ਨੇਕ ਰੂਹ ਹੈ। ਉੱਚੀ ਲੰਮੀ, ਸੋਹਣੀ ਸੁਨੱਖੀ, ਹੱਦੋਂ ਵੱਧ ਮਿਹਨਤੀ। ਉਹ ਸਾਰਿਆਂ ਦੀਆਂ ਖੂਬੀਆਂ ਅਤੇ ਸ਼ਿਕਾਇਤਾਂ ਨਾਲ ਭਰੀ ਹੋਈ, ਜਿਹੜੀਆਂ ਕਿ ਪੰਜਾਬਣ ਦੇ ਹਿੱਸੇ ਆ ਸਕਦੀਆਂ ਹਨ। ਫੱਟੇ ਚੱਕ ਨੇ ਸਭ ਤੋਂ ਪਹਿਲਾਂ ਚੰਗਾ ਕੰਮ ਇਹ ਕੀਤਾ ਕਿ ਨਵੀਂ ਵਿਆਹੀ ਨੂੰ ਭਾਸ਼ਾ ਦੀਆਂ ਕਲਾਸਾਂ ਲਗਾਉਣ ਤੋਰ ਦਿੱਤਾ। ਭਾਸ਼ਾ ਜਾਣੇ ਬਗੈਰ ਗੁਜ਼ਾਰਾ ਨਹੀਂ ਸੀ। ਹੁਣ ਉਹ ਡੱਚ ਬੋਲਦੀ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੋਈ ਪੰਜਾਬਣ ਬੋਲਦੀ ਹੈ ਜਾਂ ਡੱਚਣ। ਅਸੀਂ ਉੱਥੇ ਬੈਲਜੀਅਮ ਤੁਰਦੇ ਫਿਰਦਿਆਂ ਨੇ ਬਿਜ਼ਨਸ ਫੋਨ ਤੇ ਫੋਨ ਕਰਨਾ ਤਾਂ ਅੱਗੋਂ ਉਸਦੇ ਡੱਚ ਲਹਿਜੇ ਤੋਂ ਪਤਾ ਹੀ ਨਾ ਲੱਗਦਾ ਕਿ ਰਾਜ ਬੋਲਦੀ ਹੈ ਜਾਂ ਕੋਈ ਉਸਦੀ ਅਸਿਸਟੈਂਟ। ਉਹ ਆਪਣੇ ਹੀ ਸਟੋਰ ਅਤੇ ਰੈਸਟੋਰੈਂਟ ਦੀ ਮੈਨੇਜਰ ਵੀ ਹੈ, ਵੇਟਰ ਵੀ ਹੈ ਅਤੇ ਲੋੜ ਪੈਣ ਤੇ ਸਫਾਈ ਸੇਵਕ ਵੀ। ਵੈਸੇ ਤਾਂ ਸਾਰੇ ਯੂਰਪ ਵਿੱਚ ਹੀ ਮਝਲੇ ਕਾਰੋਬਾਰ ਇੰਜ ਹੀ ਚੱਲਦੇ ਨੇ। ਹਰ ਬੰਦਾ ਹਰ ਕੰਮ ਕਰ ਲੈਂਦਾ ਹੈ, ਪਰ ਉਹ ਤਾਂ ਹਰ ਕੰਮ ਨੂੰ ਇੰਨੀ ਤਨਦੇਹੀ ਨਾਲ ਕਰਦੀ ਹੈ ਜਿਵੇਂ ਉਸੇ ਕੰਮ ਲਈ ਬਣੀ ਹੋਵੇ। ਫੁੱਲਾਂ ਦੀ ਸਜਾਵਟ ਤੋਂ ਲੈ ਕੇ ਆਰਡਰ ਲੈਣ ਤੱਕ, ਭਾਂਡੇ ਚੁੱਕਣ ਤੋਂ ਲੈ ਕੇ ਬਿੱਲ ਕੱਟਣ ਤੱਕ। ਸਵੇਰੇ 11 ਵਜੇ ਤੋਂ ਰਾਤ 11 ਵਜੇ ਤੱਕ ਉਸ ਦਾ ਕਾਰੋਬਾਰ ਦਾ ਸਮਾਂ ਹੈ। ਉਸ ਤੇ ਦੂਹਰਾ ਬੋਝ ਹੈ। ਨੌਕਰ ਤਾਂ ਆਪਣਾ ਕੰਮ ਕੀਤਾ ਚਲੇ ਗਏ, ਮਾਲਕ ਨੂੰ ਹਿਸਾਬ ਕਿਤਾਬ ਵਾਧੂ ਕਰਨਾ ਪੈਂਦਾ ਹੈ, ਕਦੇ ਅਕਾਊਂਟੈਂਟ ਨਾਲ, ਕਦੇ ਸੀਏ ਨਾਲ। ਇਸ ਤੋਂ ਵੀ ਉੱਤੇ ਫੂਡ ਕੰਟਰੋਲ ਵਾਲਿਆਂ ਨਾਲ ਵਾਧੂ ਨਜਿੱਠਣਾ ਪੈਂਦਾ ਹੈ। ਉਹ ਲਗਭਗ ਹਰ ਸਾਲ ਦੇਸ਼ ਗੇੜਾ ਮਾਰਦੀ ਹੈ ਅਤੇ ਪੇਕੇ ਸਹੁਰਿਆਂ ਦੇ ਸਭ ਦੇ ਕਾਜ ਨਿਬੇੜਦੀ ਹੈ। ਬੱਚਿਆਂ ਨੂੰ ਨਾਨਕਿਆਂ ਦਾਦਕਿਆਂ ਦੀ ਸੋਝੀ ਉਸੇ ਨੇ ਕਰਵਾਈ ਹੈ, ਕਿਉਂਕਿ ਪੀਓ ਡਿਕਲੇਅਰ ਹੋਇਆ ਤਾਂ ਯਾਰ ਡਿਫ਼ਾਲਟਰ ਦੇਸ਼ ਨਹੀਂ ਆ ਸਕਦਾ ਸੀ। ਇਹ ਯਾਰ ਡਿਫ਼ਾਲਟਰ ਵੀ ਸ਼ਬਦ ਉਸਦੇ ਬੱਚਿਆਂ ਨੇ ਹੀ ਆਪਣੇ ਬਾਪ ਨੂੰ ਆਰ ਨੇਤ ਦੇ ਗਾਣੇ ਤੇ ਦਿੱਤਾ ਹੈ। ਰਾਜ ਨੂੰ ਫੱਟੇ ਚੱਕ ਦੇ ਅਤੀਤ ਤੇ ਕੋਈ ਗਿਲਾ ਨਹੀਂ, ਪਰ ਅੱਜ ਕੱਲ੍ਹ ਜਦੋਂ ਪੁਰਾਣੇ ਯਾਰ ਡਿਫ਼ਾਲਟਰ ਨੂੰ ਟੱਕਰ ਜਾਣ ਤਾਂ ਖਿਝਣਾ ਕੁਦਰਤੀ ਹੈ। ਉਸਦੇ ਬੜੇ ਯਾਰ ਨੇ, ਯਾਰਾਂ ਦੇ ਵੀ ਅੱਗੇ ਯਾਰ ਤੇ ਯਾਰਾਂ ਦੇ ਰਿਸ਼ਤੇਦਾਰ। ਪੰਜਾਬੀ ਭਾਈਚਾਰਾ ਛੋਟਾ ਹੋਣ ਕਰਕੇ ਸਾਰੇ ਸਹੀ ਸਾਰਿਆਂ ਨੂੰ ਥੋੜ੍ਹਾ ਬਹੁਤਾ ਜਾਣਦੇ ਹਨ। ਮੁਫ਼ਤਖੋਰੇ ਪੁਰਾਣੇ ਯਾਰ ਅਜਾਇਬ ਨੂੰ ਮਿਲਣ ਆਉਂਦੇ ਹਨ। ਉਹ ਸਮਝਦਾ ਹੈ ਕਿ ਮੋਹ ਮਾਰੇ ਆਉਂਦੇ ਹਨ, ਪਰ ਉਸ ਦਾ ਪਰਿਵਾਰ ਜਾਣਦਾ ਹੈ ਕਿ ਕੋਈ ਮੋਹ ਮਾਰੇ ਨਹੀਂ ਆਉਂਦੇ, ਸਗੋਂ ਖਾਣ ਪੀਣ ਆਉਂਦੇ ਨੇ। ਉਸ ਦਾ ਗਿਲਾ ਜਾਇਜ਼ ਹੈ ਕਿ ਸਾਨੂੰ ਮਿਲਣ ਆਉਣਾ ਤਾਂ ਇਕੱਲੇ ਆਉਣ, ਸਾਡੇ ਟਾਈਮ ਤੇ ਆਉਣ, ਜੇ ਰਿਸ਼ਤੇਦਾਰ ਨਾਲ ਲੈ ਕੇ ਆਏ ਤੇ ਬਿੱਲ ਪੇ ਕਰਨ, ਪਰ ਉਹਨਾਂ ਬਿੱਲ ਤਾਂ ਕੀ ਪੇ ਕਰਨਾ ਹੁੰਦਾ। ਯੂਰਪ ਵਿੱਚ ਇਹ ਗੱਲ ਬੜੀ ਅਜੀਬ ਹੈ ਜਾਂ ਉਹਨਾਂ ਦੀ ਆਦਤ ਦਾ ਹਿੱਸਾ ਹੈ, ਜੇ ਚਾਰ ਪੰਜ ਜਾਣੇ ਇਕੱਠੇ ਆਉਣ ਤਾਂ ਇੱਕੋ ਟੇਬਲ ਤੇ ਖਾਣਾ ਖਾਣ, ਪੈਸੇ ਆਪੋ ਆਪਣੇ ਦਿੰਦੇ ਹਨ। ਇੱਥੋਂ ਤੱਕ ਕਿ ਗਰਲਫਰੈਂਡ ਤੇ ਬੁਆਏਫਰੈਂਡ ਵੀ ਆਪੋ ਆਪਣਾ ਬਿੱਲ ਪੇ ਕਰਦੇ ਹਨ। ਸਾਨੂੰ ਲੱਗਦਾ ਸੀ ਕਿ ਜਿਹੜੇ ਰੋਜ਼ ਆਉਂਦੇ ਹਨ ਤੇ ਪੱਕੇ ਆੜੀ ਹਨ, ਉਹ ਤਾਂ ਵਾਰੋ-ਵਾਰੀ ਪੈਸੇ ਦੇ ਹੀ ਸਕਦੇ ਹਨ, ਪਰ ਨਹੀਂ, ਉਹ ਹਰ ਸਮੇਂ ਆਪੋ ਆਪਣਾ ਹੀ ਬਿੱਲ ਪੇ ਕਰਦੇ ਹਨ। ਇੰਜ ਮੈਨੇਜਰ ਦਾ ਕੰਮ ਵਧਿਆ ਰਹਿੰਦਾ ਹੈ। ਦੂਜੇ ਪਾਸੇ ਸਾਡੀ ਪੰਜਾਬੀ ਮਨਮਰਜ਼ੀ ਦਾ ਖਾ ਕੇ ਤੁਰਦੇ ਬਣਦੇ ਹਨ। ਡਿਫ਼ਾਲਟਰ ਦਾ ਆਪਣਾ ਤਰਕ ਹੈ ਕਿ ਆਪਾਂ ਇੱਥੇ ਲੈ ਕੇ ਕੀ ਆਏ ਸੀ, ਆਪਣੇ ਕੋਲ ਸਭ ਕੁਝ ਹੈ, ਰੋਟੀ ਦਾ ਕੀ ਹੈ, ਇਹ ਤਾਂ ਲੰਗਰ ਹੀ ਸਮਝੋ। ਅਸੀਂ ਇਕੱਠਿਆਂ ਬਹੁਤ ਬੁਰੇ ਦਿਨ ਦੇਖੇ, ਚਲੋ ਹੁਣ ਜੇ ਸੌਖੇ ਆਂ ਤਾਂ ਰਾਜ ਦਾ ਤਰਕ ਇਹ ਹੁੰਦਾ ਹੈ, ਹੁਣ ਉਹ ਵੀ ਸੌਖੇ ਹਨ, ਵੈਸੇ ਵੀ ਮੁਫ਼ਤਖੋਰੀ ਹੱਡਾਂ 'ਚ ਵੜੀ ਹੋਈ ਹੈ, ਲਾਲਚੀ ਨੇ। ਇੱਕ ਦਿਨ ਕਮਾਲ ਹੋਈ, ਦੋ ਸਾਬਤ ਸਰੂਪ ਵਾਲੇ ਆਏ, ਨਾਲ ਹੀ ਦੋ ਹੋਰ ਮੋਟੇ ਤਾਜ਼ੇ ਇੰਗਲੈਂਡ ਵਿੱਚ ਵਸਦੇ ਕਲੀਨ ਸ਼ੇਵ ਦੋਸਤਾਂ ਨੂੰ ਨਾਲ ਲਈ ਆਏ। ਦੁਪਹਿਰੇ ਸ਼ੁਰੂ ਹੋ ਗਏ, ਪਰ ਇੰਗਲੈਂਡ ਨਿਵਾਸੀ ਮੁਫ਼ਤ ਕਾਰਨ ਵਧੇਰੇ ਹੀ ਖਿੱਲਰ ਗਿਆ। ਪਹਿਲਾਂ ਆਪਣੇ ਅਤੀਤ ਨੂੰ, ਫਿਰ ਦੇਸ਼ ਨੂੰ, ਫਿਰ ਔਰਤਾਂ ਨੂੰ ਨੰਗੀਆਂ ਚਿੱਟੀਆਂ ਗਾਲ੍ਹਾਂ ਕੱਢਣ ਲੱਗ ਪਿਆ, ਜਿਹੜੀਆਂ ਯੂਰਪੀਆਂ ਨੂੰ ਤਾਂ ਸਮਝ ਨਾ ਆਈਆਂ, ਪਰ ਪੰਜਾਬੀ ਸਮਝਣ ਵਾਲਿਆਂ ਲਈ ਤਾਂ ਹੱਤਕ ਸੀ। ਕੁਝ ਦੇਰ ਬਾਅਦ ਉਹ ਤੀਵੀਆਂ ਤੇ ਤਵਾ ਧਰ ਕੇ ਬੈਠ ਗਿਆ। ਯੂਰਪੀਅਨ ਵੈਸੇ ਹੀ ਖਾਣਾ ਖਾਂਦੇ ਘੱਟ ਤੇ ਹੌਲੀ ਬੋਲਦੇ ਹਨ, ਪਰ ਉਸ ਦੀ ਬਕੜਵਾ ਸੁਣ ਕੇ ਕਾਊਂਟਰ ਤੇ ਖੜ੍ਹੀ ਰਾਜ ਦੇ ਚਿਹਰੇ ਤੇ ਗੁੱਸਾ ਆਈ ਜਾਵੇ, ਨਾਲ ਹੀ ਫਰੰਟ ਟੇਬਲ ਤੇ ਬੈਠੀ ਚਰਨਜੀਤ ਦਾ ਪਾਰਾ ਚੜ੍ਹੀ ਜਾਵੇ। ਮੈਂ ਉਸ ਬੰਦੇ ਨੂੰ ਨਿਮਰਤਾ ਸਹਿਤ ਪਰ ਸਖਤ ਦਲੀਲ ਨਾਲ ਟੋਕਿਆ ਤਾਂ ਉਹ ਥੋੜ੍ਹਾ ਨਰਮ ਪਿਆ, ਪਰ ਫਿਰ ਪਹਿਲੀ ਲੈਅ ਤੇ ਪਰਤ ਪਿਆ। ਪਰ ਇੱਕ ਨਾ ਪੀਣ ਵਾਲਾ ਮੇਰੇ ਇਸ਼ਾਰੇ ਨਾਲੋਂ ਵੱਧ ਸਮਝ ਰਿਹਾ ਸੀ। ਉਹ ਸਮਝਾ ਬੁਝਾ ਕੇ ਉਠਾ ਕੇ ਲੈ ਗਿਆ। ਰਾਜ ਸੇਲਾਂ ਦੀ ਓਨੀ ਹੀ ਸ਼ੌਕੀਨ ਹੈ ਜਿੰਨੀ ਕੋਈ ਪੰਜਾਬਣ ਹੋ ਸਕਦੀ ਹੈ। ਉਹ ਭੀੜੇ ਬਾਜ਼ਾਰ ਅਤੇ ਛੋਟੀਆਂ ਦੁਕਾਨਾਂ ਤੋਂ ਲੈ ਕੇ ਵੱਡੇ ਸ਼ੋਅਰੂਮਾਂ ਅਤੇ ਮਾਲਾਂ ਸਭ ਦਾ ਭੇਦ ਰੱਖਦੀ ਹੈ ਕਿ ਕਿੱਥੇ-ਕਿੱਥੇ ਸੋਲਡਨ ਹੈ। ਅਸਲ ਵਿੱਚ ਤਾਂ ਇਹ ਸੇਲ ਦੀ ਬਿਮਾਰੀ ਵਿਸ਼ਵ ਵਿਆਪੀ ਹੈ। ਯੂਰਪ ਵਿੱਚ ਵੀ ਸੇਲ ਸਮੇਂ ਲੋਕ ਘਰਾਂ ਵਿੱਚੋਂ ਇਉਂ ਨਿਕਲ ਆਉਂਦੇ ਹਨ ਜਿਵੇਂ ਮੁਫ਼ਤ ਦੀ ਲੁੱਟ ਹੋਵੇ। ਉਹਨਾਂ ਦੇ ਬੱਚੇ ਬੇਟਾ ਬੇਟੀ ਦੋਵੇਂ ਮਸਤ ਮੌਲੇ। ਬੇਟੀ ਦਾ ਸਕੂਲ ਪੂਰਾ ਹੋ ਗਿਆ ਹੈ ਅਤੇ ਬੇਟਾ ਛੋਟਾ ਹੈ, ਪਰ ਉਮਰ ਦੇ ਹਿਸਾਬ ਨਾਲ ਜ਼ਿਆਦਾ ਉੱਚਾ, ਜ਼ਿਆਦਾ ਮੋਟਾ, ਜ਼ਿਆਦਾ ਬੁੱਧੀਮਾਨ। ਪਹਿਲਾਂ ਪਹਿਲ ਉਸ ਨੂੰ ਲੱਗਦਾ ਰਿਹਾ ਕਿ ਖੁੱਲ੍ਹਾ ਖਾਣ ਪੀਣ ਕਾਰਨ ਅਜਿਹਾ ਹੋ ਰਿਹਾ ਹੈ। ਸਕੂਲ ਦੇ ਮਨੋਵਿਗਿਆਨੀਆਂ ਨੇ ਸਮਝਾਇਆ ਕਿ ਸ਼ਾਇਦ ਮਾਪਿਆਂ ਤੇ ਕੰਮ ਦਾ ਦਬਾਅ ਕਾਰਨ ਅਣਗੌਲਿਆ ਹੈ। ਸਾਨੂੰ ਵੀ ਇਹ ਲੱਗਿਆ ਕਿ ਸਟੋਰ ਤੇ ਰੈਸਟੋਰੈਂਟ ਦੋਹਾਂ ਥਾਵਾਂ ਤੇ ਖੁੱਲ੍ਹੀਆਂ ਖਾਣ ਦੀਆਂ ਚੀਜ਼ਾਂ ਹਨ, ਬੱਚਾ ਹੋਣ ਕਰਕੇ ਖਾਈ ਜਾਂਦਾ, ਹੋਰ ਕੋਈ ਗੱਲ ਨਹੀਂ। ਪਰ ਹੁਣ ਉਸ ਦੀ ਆਪਣੀ ਸਿਆਣਪ ਦੇਖ ਕੇ ਥੋੜ੍ਹਾ ਫਿਕਰ ਵੀ ਪਿਆ ਹੈ ਕਿ ਸ਼ਾਇਦ ਉਸ ਦੇ ਹਾਰਮੋਨ ਹੀ ਵਧੇਰੇ ਐਕਟਿਵ ਹਨ। ਸਕੂਲ ਵਾਲਿਆਂ ਦੀ ਸਲਾਹ ਤੇ ਵਿਸ਼ੇਸ਼ ਸਕੂਲ ਵਿੱਚ ਜਾਂਦਾ ਹੈ, ਜਿਹੜੇ ਮੋਟੇ ਬੱਚਿਆਂ ਨੂੰ ਸੈੱਟ ਕਰਦੇ ਹਨ। ਤੈਰਾਕੀ ਵਿੱਚ ਪਹਿਲਾਂ ਹੀ ਨੈਸ਼ਨਲ ਚੈਂਪੀਅਨ ਸੀ, ਪਰ ਹੁਣ ਉਸ ਤੇ ਵਧੇਰੇ ਜ਼ੋਰ ਹੈ। ਉਹ ਖੁਸ਼ਮਿਜਾਜ਼, ਵੀਡੀਓ ਗੇਮਾਂ ਦਾ ਸ਼ੌਕੀਨ ਅਤੇ ਇੰਟੈਲੀਜੈਂਟ ਹੈ।
ਉਸ ਦੀ ਵੱਡੀ ਭੈਣ ਉੱਥੋਂ ਦੀ ਜੰਮੀ ਜਾਈ, ਪਰ ਨੈਣ ਨਕਸ਼ਾਂ ਅਤੇ ਪੰਜਾਬੀ ਉਚਾਰਨ ਤੋਂ ਆਮ ਪੇਂਡੂ ਪੰਜਾਬਣ ਲੱਗਦੀ ਹੈ। ਸਹੀ ਮਾਅਨਿਆਂ ਵਿੱਚ ਬੀਬੀ ਧੀ ਸਿਆਣੀ ਤੇ ਮਿਹਨਤੀ। ਦੋਵੇਂ ਭੈਣ ਭਰਾ ਇਉਂ ਲੜਦੇ ਹਨ ਜਿਵੇਂ ਪੰਜਾਬ ਵਿੱਚ ਹੀ ਨਹੀਂ, ਸਾਰੀ ਦੁਨੀਆ ਵਿੱਚ ਹੀ ਭੈਣ ਭਰਾ ਲੜਦੇ ਹਨ। ਕਾਰ ਵਿੱਚ ਹਰ ਸਮੇਂ ਪੰਜਾਬੀ ਗੀਤ ਵੱਜਦੇ ਹਨ, ਨੁਸਰਤ ਫਤਿਹ ਅਲੀ ਖਾਨ, ਸੁਖਵਿੰਦਰ, ਪਰ ਜਦੋਂ ਬੱਚੇ ਨਾਲ ਹੋਣ ਤਾਂ ਵੈਸਟਰਨ ਮਿਊਜ਼ਿਕ ਦੀ ਮੰਗ ਕਰਦੇ ਹਨ ਜਾਂ ਫਿਰ ਪੰਜਾਬੀ ਦੇ ਹਾਈ ਬੀਟ ਵਾਲੇ ਚੱਕਵੇਂ ਸੌਂਗ, ਖਾਸ ਕਰਕੇ ਆਰਨੇਤ ਦੇ ਲਗਾਉਂਦੇ ਹਨ ਅਤੇ ਉਸ ਵਿੱਚੋਂ ਵੀ ਯਾਰ ਡਿਫ਼ਾਲਟਰ ਅਤੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਾਪਾ ਤੇ ਢੁਕਦੇ ਗੀਤ ਲੱਗਦੇ ਹਨ। ਇਹਨਾਂ ਪ੍ਰਵਾਸੀਆਂ ਦਾ ਬਨਵਾਸ ਕਦੋਂ ਖਤਮ ਹੋਏਗਾ, ਜਿਹੜੇ ਆਪਣੇ ਹੀ ਦੇਸ਼ ਨੂੰ ਸੁਪਨੇ ਵਿੱਚ ਮਿਲਦੇ ਹਨ, ਅੱਖ ਖੁੱਲ੍ਹੀ ਤੋਂ ਤਰਸਦੇ ਹਨ। ਉਹ ਆਪਣੇ ਸਿਰ ਤੇ ਲੱਗੇ ਕੀਤੇ ਅਣਕੀਤੇ ਗੁਨਾਹਾਂ ਦੀ ਸਜ਼ਾ ਭੁਗਤ ਉਹ ਆਪਣੇ ਸਿਰ ਲੱਗੇ ਕੀਤੇ ਅਣਕੀਤੇ ਗੁਨਾਹਾਂ ਦੀ ਸਜ਼ਾ ਭੁਗਤ ਰਿਹਾ ਹੈ। ਧਰਤੀ ਅਤੇ ਮਾਂ ਉਸ ਨੂੰ ਦੋਵੇਂ ਹੀ ਆਵਾਜ਼ਾਂ ਮਾਰਦੇ ਸੀ, ਪਰ ਉਹ ਦੇਸ਼ ਨਹੀਂ ਸੀ ਆ ਸਕਦਾ। ਅਖੀਰ ਇੱਕ ਦਿਨ ਮਾਂ ਲੰਮੀ ਆਵਾਜ਼ ਮਾਰ ਕੇ ਸਦਾ ਲਈ ਚੁੱਪ ਕਰ ਗਈ। ਪਤਨੀ ਰਾਜ ਅਤੇ ਬੱਚੇ ਕੁਝ ਦਿਨ ਪਹਿਲਾਂ ਹੀ ਮਿਲ ਕੇ ਗਏ ਸੀ। ਅਜਾਇਬ ਤਾਂ ਨਹੀਂ ਆ ਸਕਦਾ ਸੀ। ਰਾਜ ਅਤੇ ਧੀ ਰਾਣੀ ਫਿਰ ਮੁੜ ਆਏ। ਮਾਂ ਨੂੰ ਅਜਾਇਬ ਵੱਲੋਂ ਵੀ ਅਲਵਿਦਾ ਕਹਿ ਗਏ। ਇੰਜ ਉਸ ਨੂੰ ਮਾਂ ਦੇ ਸਿਵੇ ਦੀ ਅੱਗ ਸੇਕਣੀ ਵੀ ਨਸੀਬ ਨਾ ਹੋਈ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ।